ਅਸੀਂ ਚੱਲੇ ਜੀ ਅੱਜ ਅੰਮ੍ਰਿਤਸਰ ਘੁੰਮਣ, ਨਾਲੇ ਦਰਸ਼ਨ ਕਰਨ ਦਰਬਾਰ ਸਾਹਿਬ। ਅਸੀਂ ਬੱਸ ਵਿੱਚ ਬਹਿ ਚੁੱਕੇ ਹਾਂ ਤੇ ਰਮਨ ਹੋਣੀ ਵੀ ਬਹਿ ਚੁੱਕੇ ਆ ਆਪਣੇ ਬੱਚਿਆਂ ਨੂੰ ਲੈ ਕੇ, ਤੇ ਅਸੀਂ ਅੰਮ੍ਰਿਤਸਰ ਪਹੁੰਚ ਚੁੱਕੇ ਹਾਂ। ਤੇ ਅਸੀਂ ਕੋਈ ਅੱਜ ਆਟੋ ਨਹੀਂ ਲੈਣਾ, ਅੱਜ ਸੋਮਵਾਰ ਹੈ, ਅੱਜ ਅਸੀਂ ਇੱਦਾਂ ਹੀ ਤੁਰ ਕੇ ਜਾਵਾਂਗੇ ਤੇ ਅਸੀਂ ਸੇਲ ਦਾ ਸਮਾਨ ਇੱਦਾਂ ਵੇਖਦੇ ਜਾਵਾਂਗੇ। ਬਹੁਤ ਹੀ ਸਸਤਾ ਸਮਾਨ ਲੱਗਾ ਹੁੰਦਾ ਵਾ ਤੇ ਸੋਮਵਾਰ ਤੁਸੀਂ ਨਾਲੇ ਦਰਸ਼ਨ ਕਰਿਆ ਕਰੋ, ਨਾਲੇ ਸੇਲ ਦਾ ਸਮਾਨ ਲੈਣਾ ਹੁੰਦਾ ਤੇ ਲੈ ਲਿਆ ਕਰੋ ਤੁਸੀਂ। ਬਹੁਤ ਹੀ ਸਸਤੇ ਰੇਟਾਂ 'ਤੇ ਤੁਹਾਨੂੰ ਇੱਥੋਂ ਟੀ-ਸ਼ਰਟਾਂ, ਪਜਾਮੇ, ਜਰਾਬਾਂ ਦੇ ਜੋੜੇ, ਜੋ ਤੁਸੀਂ ਚਾਹੋ ਤੇ ਤੁਸੀਂ ਲੈ ਸਕਦੇ। 20-20 ਰੁਪਏ ਵਿੱਚ ਤੁਹਾਨੂੰ ਚੁੰਨੀਆਂ ਮਿਲ ਜਾਣਗੀਆਂ ਇੱਥੇ, ਦੁਪੱਟੇ 20-20 ਰੁਪਏ ਦੇ, ਟੋਪ ਮਿਲਣਗੇ 20-20 ਰੁਪਏ ਦੇ, 50-50 ਰੁਪਏ ਦੇ ਤੁਹਾਨੂੰ। ਉਹ ਤੇ ਚਲੋ ਅਸੀਂ ਨਹੀਂ ਲਏ ਤੇ ਆਪਾਂ ਲਏ ਜਰਾਬਾਂ ਦੇ ਜੋੜੇ ਭਾਜੀ ਵਾਸਤੇ, ਉਹਨਾਂ ਦਾ ਪੈਰ ਖਰਾਬ ਹੈ ਤੇ ਉਹ ਜਰਾਬਾਂ ਪਾਉਂਦੇ ਨੇ ਗਰਮੀਆਂ ਵਿੱਚ ਵੀ, ਬੂਟ ਪਾ ਕੇ ਜਾਂਦੇ ਨੇ। ਤੇ ਉਹਨਾਂ ਨੇ ਲੈ ਲਏ 100 ਦੇ ਪੰਜ ਜੋੜੇ ਤੇ ਮੈਂ ਕਿਹਾ ਚੱਲ ਲੈ ਲਾ। ਤੇ ਅਸੀਂ ਸੋਚਿਆ ਵੀ ਆਉਂਦੇ ਵਾਰ ਲਵਾਂਗੇ ਤੇ ਉਹ ਭਾਜੀ ਆਂਹਦੇ, ਭਾਈ ਦੁਕਾਨ ਵਾਲੇ, ਵੀ ਨਹੀਂ, ਤੁਹਾਨੂੰ ਆਉਂਦਿਆਂ ਇੱਥੇ ਕੁਛ ਨਹੀਂ ਮਿਲੇਗਾ, ਬਾਕੀ ਸਭ ਕੁਛ ਸੇਲ ਹੋ ਚੁੱਕਿਆ ਹੋਏਗਾ ਤੇ ਤੁਸੀਂ ਹੁਣ ਹੀ ਸਮਾਨ ਸਾਰਾ ਲੈ ਲਵੋ। ਤੁਹਾਡੇ ਬੱਚੇ ਗਵਾਚ ਗਏ, ਇੱਧਰੋਂ ਆਹ ਤੁਰੇ ਆਉਣ ਡੇ ਜੇ। ਤੇ ਅਸੀਂ ਸੋਚਿਆ, ਤੇ ਅਸੀਂ ਕਿਹਾ ਵੀ ਤੁਸੀਂ ਕਿੱਧਰੋਂ ਤੁਰੇ ਆਉਣ ਡੇ ਜੇ, ਗਵਾਚ ਗਏ? ਅਸੀਂ ਕਹਿੰਦੇ ਅਸੀਂ ਨਹੀਂ, ਅੱਗੇ ਲੰਘ ਗਏ ਸੀ। ਤੇ ਅਸੀਂ ਆਖਿਆ ਵੀ ਥੋੜ੍ਹਾ ਤੁਸੀਂ ਵੇਟ ਕਰ ਲਿਆ ਕਰੋ, ਅਸੀਂ ਰੁਕ ਰੁਕ ਕੇ ਵੇਖ ਵੇਖ ਕੇ ਸਮਾਨ ਫਿਰ ਅੱਗੇ ਜਾਣਾ ਵਾ, ਸਾਰਾ ਬਾਜ਼ਾਰ ਅਸੀਂ ਅੱਜ ਵੇਖ ਕੇ ਹੀ ਜਾਣਾ ਵਾ। ਤੇ ਕਹਿੰਦੇ ਵੀ ਚਲੋ ਪਹਿਲਾਂ ਦਰਸ਼ਨ ਕਰ ਲੈਂਦੇ, ਫਿਰ ਤੁਸੀਂ ਜੋ ਮਰਜ਼ੀ ਲਿਓ। ਅਸੀਂ ਆਖਿਆ ਨਹੀਂ, ਆਉਂਦਿਆਂ ਕਹਿੰਦੇ ਕੁਛ ਨਹੀਂ ਮਿਲਣਾ, ਅਸੀਂ ਪਹਿਲਾਂ ਹੀ ਖਰੀਦ ਲੈਂਦੇ ਜੋ ਖਰੀਦਣਾ ਵਾ ਤੇ ਫਿਰ ਆਉਂਦਿਆਂ ਦਰਸ਼ਨ ਅਰਮਾਨ ਦੇ ਨਾਲ ਜਾ ਕੇ ਕਰਾਂਗੇ। ਤੇ 3-4 ਵਜੇ ਅਸੀਂ ਉੱਥੋਂ ਨਿਕਲਾਂਗੇ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਅਰਮਾਨ ਦੇ ਨਾਲ। ਤੇ ਦੋ ਬੱਚੇ ਸਾਡੇ ਲਾਗੇ ਖਲੋਤੇ ਸੀ ਤੇ ਦੋ ਸਾਡੇ ਅੱਗੇ ਲੰਘ ਚੁੱਕੇ ਸੀ। ਫਿਰ ਉਹ ਅੱਗੇ ਜਾ ਕੇ ਵੇਟ ਕਰਨ ਡੇ ਸੀ। ਅਸੀਂ ਸੋਚਿਆ ਵੀ ਚਲੋ ਉੱਥੇ ਖੜ੍ਹ ਗਏ ਹੋਣਗੇ ਬੱਚੇ, ਬਸ ਸਾਡੇ ਬੱਚੇ ਉੱਥੇ ਗਵਾਚ ਗਏ ਤੇ ਆਪਾਂ ਕਿੰਨਾ ਟਾਈਮ ਉੱਥੇ ਵੈਸੇ ਉਹਨਾਂ ਨੂੰ ਲੱਭਦੇ ਰਹੇ। ਇਹ ਵੀ ਟਾਈਮ ਸਾਡਾ ਬਹੁਤ ਵੇਸਟ ਹੋਇਆ ਜਦੋਂ ਅਸੀਂ ਬੱਚੇ ਸਾਡੇ ਇੱਧਰ ਉੱਧਰ ਗਵਾਚ ਗਏ ਤੇ ਉਹ ਅਸੀਂ ਇੱਥੇ ਛਬੀਲ ਪੀਣ ਲੱਗ ਪਏ। ਫਿਰ ਇੱਧਰ ਉੱਧਰ ਅਸੀਂ ਬੜਾ ਘੁੰਮੇ, ਬੜਾ ਵੇਖਿਆ ਵੀ ਕਿੱਧਰ ਚਲ ਗਏ ਬੱਚੇ। ਫਿਰ ਸਾਨੂੰ ਉਹਨਾਂ ਨੇ ਕਿਸੇ ਦੁਕਾਨਦਾਰ ਕੋਲ ਲੈ ਕੇ ਫੋਨ 'ਤੇ ਫੋਨ ਕੀਤਾ ਵੀ ਅਸੀਂ ਇੱਥੇ ਦੁਕਾਨ 'ਤੇ ਖੜ੍ਹੇ। ਫਿਰ ਅਸੀਂ ਆਖਿਆ ਵੀ ਤੁਸੀਂ ਦਰਬਾਰ ਸਾਹਿਬ ਹੀ ਆ ਜਾਓ, ਅਸੀਂ ਉੱਥੇ ਚੱਲੇ ਹਾਂ। ਤੇ ਸਾਰੇ ਬੱਚੇ ਫਿਰ ਦਰਬਾਰ ਸਾਹਿਬ ਹੀ ਪਹੁੰਚ ਗਏ ਸੀ। ਤੇ ਅਸੀਂ ਦਰਬਾਰ ਸਾਹਿਬ ਪਹੁੰਚ ਚੁੱਕੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬੜੇ ਅਰਮਾਨ ਨਾਲ ਦਰਸ਼ਨ ਕੀਤੇ, 1 ਘੰਟੇ ਦੇ ਵਿੱਚ ਅਸੀਂ ਦਰਸ਼ਨ ਕਰ ਲਏ ਸੀ। ਬੜੇ ਅਰਮਾਨ ਦੇ ਨਾਲ ਮੱਥਾ ਟੇਕਿਆ ਗਿਆ। ਅੱਜ ਸੋਮਵਾਰ ਕੋਈ ਭੀੜ ਨਹੀਂ ਹੁੰਦੀ ਉੱਥੇ, ਕੋਈ ਇੰਨੀ ਜ਼ਿਆਦਾ ਸੰਗਤ ਨਹੀਂ ਹੁੰਦੀ। ਤੇ ਅਸੀਂ ਮੱਥਾ ਟੇਕ ਕੇ ਤੇ ਬਾਹਰ ਆ ਚੁੱਕੇ ਹਾਂ। ਤੇ ਅਸੀਂ ਉੱਥੋਂ ਖਾਧੀਆਂ ਆਈਸਕ੍ਰੀਮ, ਕੋਨਾਂ ਖਾਧੀਆਂ ਤੇ ਕਿਸੇ ਨੇ ਕੁਛ ਖਾਧਾ, ਕੋਈ ਕੁਛ, ਆਪਣੀ ਮਰਜ਼ੀ ਦਾ, ਸਾਰਿਆਂ ਨੇ ਆਪਣੀ ਸਾਰੀਆਂ ਚੀਜ਼ਾਂ ਖਾਧੀਆਂ। ਇੱਥੇ ਆਪਾਂ ਕੀਤਾ ਕੁਛ ਫੋਟੋ ਸ਼ੂਟ, ਕੁਛ ਸਟ੍ਰੀਕਾਂ ਪਾਈਆਂ ਆਪਾਂ ਸਨੈਪਚੈਟ 'ਤੇ, ਤੇ ਥੋੜ੍ਹਾ ਇੰਜੋਇਮੈਂਟ ਕੀਤਾ। ਤੇ ਅਭੀ ਵੀ ਹੁਣੀ ਵੀ ਇੱਧਰ ਖਾ ਪੀ ਰਹੇ ਨੇ। ਤੇ ਫਿਰ ਅਸੀਂ ਖਾ ਪੀ ਕੇ ਫਿਰ ਅਸੀਂ ਮੋਮੋਸ ਖਾਧੇ। ਇੱਕ ਦੁਕਾਨ 'ਤੇ ਅਸੀਂ ਆ ਗਏ, ਇੱਥੇ ਸਾਨੂੰ ਆਈਸਕ੍ਰੀਮ ਨਾਲ ਕੁਛ ਨਹੀਂ ਬਣਿਆ, ਕਿਹਾ ਚਲੋ ਮੋਮੋਸ ਖਾਂਦੇ ਹਾਂ। ਮੋਮੋਸ ਖਾਣ ਤੋਂ ਬਾਅਦ ਫਿਰ ਅਸੀਂ ਇੱਥੋਂ ਬਾਹਰ ਆ ਗਏ। ਅਸੀਂ ਆਖਿਆ ਵੀ ਨਹੀਂ, ਇੱਥੋਂ ਵੀ ਘੁੰਮਣ ਜਾਵਾਂਗੇ ਬਾਅਦ ਵਿੱਚ, ਪਰ ਇੱਧਰ ਪਲਕ ਹੋਣੀ ਖਾਣ ਡੇ। ਮੈਂ ਕਿਹਾ ਚਲੋ ਚੱਲੀਏ। ਆਂਹਦੇ ਨਹੀਂ, ਸਾਨੂੰ ਖਾ ਤਾਂ ਲੈਣ ਦਿਓ, ਆਪ ਤੁਸੀਂ ਫਾਸਟ ਵਿੱਚ ਖਾ ਲਏ ਤੇ ਅਸੀਂ ਰਹਿ ਗਏ ਹਾਂ। ਤੇ ਇੱਧਰ ਸਾਰੇ ਖਾ ਰਹੇ ਨੇ ਮੋਮੋਸ।
ਚਲੋ ਜੀ, ਅਸੀਂ ਬਾਹਰ ਆ ਚੁੱਕੇ ਹਾਂ, ਆਟੋ ਵਿੱਚ ਬੈਠ ਚੁੱਕੇ ਹਾਂ ਤੇ ਹੁਣ ਅਸੀਂ ਜਾਵਾਂਗੇ ਟ੍ਰੇਲੀਅਮ ਘੁੰਮਣ ਵਾਸਤੇ। ਦੇਖੋ ਟ੍ਰੇਲੀਅਮ, ਵਾਓ, ਵੈਰੀ ਬਿਊਟੀਫੁਲ। ਤੇ ਕਾਫੀ ਟਾਈਮ ਬਾਅਦ ਅਸੀਂ ਆਏ ਹਾਂ ਇੱਥੇ। ਪਹਿਲਾਂ ਵੀ ਇੱਕ ਵਾਰੀ ਆਏ ਸੀ ਤੇ ਕਾਫੀ ਟਾਈਮ ਬਾਅਦ ਆਏ ਹਾਂ ਅਸੀਂ, ਕੁਝ ਸਾਲ, ਕਾਫੀ ਟਾਈਮ, ਸਾਲ ਹੀ ਹੋ ਗਏ ਸਾਨੂੰ ਕਈ ਇੱਥੇ ਆਇਆਂ ਨੂੰ। ਤੇ ਹੁਣ ਇੱਥੇ ਵੀ ਅਸੀਂ ਇੰਜੋਏ ਕਰਾਂਗੇ, ਬਹੁਤ ਫੁੱਲ ਇੰਜੋਏ ਕਰਾਂਗੇ। ਪਲਕ ਤੇ ਸਾਡੀ ਸਟ੍ਰੀਕਾਂ ਹੀ ਪਾਈ ਜਾ ਰਹੀ।
ਮੈਂ ਤੇ
ਪਹਿਲਾਂ ਵੀ ਆਈ ਸੀ ਤੇ ਪਲਕ ਜਿਹੜੀ ਆ ਉਹ ਫਸਟ ਟਾਈਮ ਇੱਥੇ ਆਈ ਸੀ। ਸਾਡੇ ਕੋਲ ਕੁਝ ਸਮਾਨ ਸੀ, ਥੋੜ੍ਹੀ ਜਿਹੀ ਸਮਾਨ ਦੀ ਚੈਕਿੰਗ ਚੁਕਿੰਗ ਹੋਣ ਤੋਂ ਬਾਅਦ ਤੇ ਫਿਰ ਅਸੀਂ ਟ੍ਰੇਲੀਅਮ ਚੱਲੇ। ਤੇ ਮੈਂ ਤੇ ਮੇਰੀ ਭੈਣ ਬਹੁਤ ਡਰਨ ਦੀਆਂ ਸੀ। ਅਸੀਂ ਪੌੜੀਆਂ ਤਾਂ ਬਹੁਤ ਘੱਟ ਚੜ੍ਹਨੇ ਆ ਤੇ ਭੈਣ ਆਂਹਦੀ, ਹਾਏ ਚੱਲਣ ਵਾਲੀਆਂ ਪੌੜੀਆਂ। ਬਹੁਤ ਅਸੀਂ ਘਬਰਾਏ ਤੇ ਡਰ ਗਏ ਸੀ। ਕਾਫੀ ਟਾਈਮ ਬਾਅਦ ਜਦੋਂ ਚੜ੍ਹਦੇ ਹਾਂ ਆਪਾਂ ਲਿਫਟ ਵਾਲੀਆਂ ਪੌੜੀਆਂ ਤਾਂ ਥੋੜ੍ਹਾ ਜਿਹਾ ਦਿਲ ਤੇ ਡਰਦਾ ਹੀ ਆ, ਜਿਵੇਂ ਲਿਫਟ 'ਚ ਡਰਦਾ ਹੁੰਦਾ, ਥੋੜ੍ਹਾ ਜਿਹਾ ਘਬਰਾਹਟ ਤੇ ਹੁੰਦੀ ਆ। ਚਲੋ ਫਿਰ ਵੀ ਫਾਈਨਲੀ ਆਪਾਂ ਪੌੜੀਆਂ ਡਰ ਡੁਰ ਕੇ ਕੋਸ਼ਿਸ਼ ਕੀਤੀ। ਪਲਕ ਕਹਿੰਦੀ, ਚਲੋ ਮੰਮਾ, ਤੁਹਾਨੂੰ ਮੈਂ ਚੜ੍ਹਾਉਂਦੇ ਹਾਂ ਤੇ ਤੁਹਾਡੀ ਬਾਂਹ ਫੜ ਕੇ ਫਿਰ ਜਾਵਾਂਗੇ ਉੱਪਰ। ਤੇ ਮੈਂ ਵੀ ਕੋਸ਼ਿਸ਼ ਕੀਤੀ, ਥੋੜ੍ਹਾ ਜਿਹਾ ਮੈਂ ਘਬਰਾਈ, ਫਿਰ ਵੀ ਮੈਂ ਚਲੋ ਜੀ ਕੋਸ਼ਿਸ਼ ਕਰਨ ਤੋਂ ਬਾਅਦ ਤੇ ਅਸੀਂ ਫਾਈਨਲੀ ਸੈਕਿੰਡ ਫਲੋਰ ਵਿੱਚ ਜਾ ਰਹੇ ਹਾਂ। ਤੇ ਸੈਕਿੰਡ ਵਿੱਚ ਪਲਕ ਵੀ ਆਪਣੀ ਮੰਮਾ ਨੂੰ ਬਾਂਹ ਫੜ ਕੇ ਤੇ ਉਹ ਵੀ ਉੱਪਰ ਲੈ ਕੇ ਆਉਂਦੇ। ਥੋੜ੍ਹੀ ਜਿਹੀ ਘਬਰਾਹਟ ਹੁੰਦੀ, ਬਾਅਦ ਵਿੱਚ ਕੁਛ ਨਹੀਂ ਡਰ ਲੱਗਦਾ, ਪਹਿਲਾਂ ਪਹਿਲਾਂ ਲੱਗਦਾ, ਫਿਰ ਨਹੀਂ ਲੱਗਦਾ। ਤੇ ਅਸੀਂ ਸਾਰੇ ਹੀ ਫਾਈਨਲੀ ਉੱਪਰ ਸੈਕਿੰਡ ਫਲੋਰ ਵਿੱਚ ਆ ਚੁੱਕੇ ਹਾਂ ਜੀ। ਅਸੀਂ ਉੱਥੇ ਕੀ ਖਰੀਦਿਆ, ਕੀ ਖਾਧਾ, ਕੀ ਪੀਤਾ, ਸਭ ਕੁਛ ਤੁਹਾਨੂੰ ਦੱਸਾਂਗੇ। ਤੇ ਹੁਣ ਮਿਲਦੇ ਨੈਕਸਟ ਵਲੋਗ ਵਿੱਚ, ਤੇ ਤੁਸੀਂ ਸੈਕਿੰਡ ਪਾਰਟ ਫਿਰ ਅਗਲੇ 'ਚ ਦੇਖ ਸਕਦੇ ਜੇ। Bye bye guys.